ਸਰਪੰਚ ਸਾਹਿਬ, ਕੀ ਨਾਮ ਅਤੇ ਕਿਹੜਾ ਪਿੰਡ ਹੈ ਜੀ?
ਮੈਂ Charanjit Singh ਸਰਪੰਚ, ਗ੍ਰਾਮ ਪੰਚਾਇਤ ਮਾਖਾ ਚਹਿਲਾਂ, ਜ਼ਿਲ੍ਹਾ ਮਾਨਸਾ, ਬਲਾਕ ਭੀਖੀ।
ਅੱਛਾ ਸਰਪੰਚ ਸਾਹਿਬ, ਆਪਾਂ ਮੰਡੀ ਦੇਖ ਰਹੇ ਹਾਂਗੇ, ਪਿੱਛੇ ਦਰਖਤ ਵੀ ਬਹੁਤ ਸੋਹਣੇ ਪਾਲੇ ਨੇ, ਤੇ ਇਹ ਕਿੰਨੇ ਏਕੜ 'ਚ ਤੁਸੀਂ ਇਹ ਤਿਆਰ ਕਰਤੇ ਜੀ?
ਜਿਹੜੀ ਮੰਡੀ ਦੀ ਗੱਲ ਹੈਗੀ, ਕਿਸਾਨਾਂ ਦੀ ਜਿਹੜੀ ਚੁਣਨ ਤੋਂ ਪਹਿਲਾਂ, ਸਰਪੰਚ ਚੁਣਨ ਤੋਂ ਪਹਿਲਾਂ ਲੋਕਾਂ ਦੀ ਮੇਨ ਮੰਗ ਸੀ, ਕਿਉਂ ਜਿਹੜਾ ਇਹ ਫੜ ਸੀਗਾ ਇਹ ਬਹੁਤ ਕੱਚਾ ਸੀਗਾ, 1 ਏਕੜ ਦੇ ਵਿੱਚ ਸੀਗਾ ਇਹ। ਤਾਂ ਲੋਕਾਂ ਦੀ ਪੂਰੀ ਡਿਮਾਂਡ ਸੀ ਵੀ ਜੇ ਮੰਡੀ ਦਾ ਫੜ ਪੱਕਾ ਕੀਤਾ ਜਾਵੇ। ਤਾਂ ਅਸੀਂ ਮਤਾ ਪਾ ਕੇ ਪੂਰਾ ਯਤਨ ਕੀਤਾ ਆਪਦੇ ਪਿੰਡ ਲਈ ਵੀ ਜਿਹੜੀ ਕਿਸਾਨਾਂ ਦੀਆਂ ਮੁਸ਼ਕਲਾਂ ਨੇ ਉਹ ਪਹਿਲ ਦੇ ਆਧਾਰ ਤੇ ਹੱਲ ਕਰੀਏ। ਉਸ ਕਰਕੇ ਅਸੀਂ 2 ਕਿੱਲੇ ਮੰਡੀ ਦੇ ਪੱਕੇ ਕਰਵਾਏ ਨੇਗੇ। ਤੁਸੀਂ ਦੇਖ ਰਹੇ ਹੋਵੋਗੇ 2 ਕਿੱਲੇ ਮੰਡੀ ਦੇ ਨਾਲ ਰਸਤਾ ਹੈਗਾ, ਰਸਤਾ ਬਹੁਤ ਕੱਚਾ ਸੀ। ਉੱਥੋਂ ਲੋਕਾਂ ਨੂੰ ਜਦੋਂ ਟਰੈਕਟਰ, ਟਰਾਲੀਆਂ ਜਾਂ ਟਰੱਕ ਭਰਾਈ ਕਰਕੇ ਜਾਂਦੇ ਸੀ ਤਾਂ ਇੰਨੀ ਧੂੜ ਘੱਟਾ ਜਾਂਦਾ ਸੀਗਾ ਤੇ ਵਿੱਚ ਲੋਕ ਬਿਮਾਰ ਹੋ ਜਾਂਦੇ ਸੀ। ਇਹ ਰਸਤੇ ਦਾ ਵੀ ਨਾਲ ਅਸੀਂ ਐਸਟੀਮੇਟ ਲਾ ਕੇ ਸਾਰਾ ਪੱਕਾ ਕਰਵਾਇਆ ਗਿਆ ਤੇ ਨਾਲ ਹੀ ਚਾਨਣ ਵਾਸਤੇ ਇਹਦੇ ਵਿੱਚ ਤਿੰਨ ਟਾਵਰ, ਲੋਕਾਂ ਦੀ ਸਹੂਲਤ ਵਾਸਤੇ ਇਸ ਦੇ ਵਿੱਚ ਇੱਕ ਬੈਠਣ ਨੂੰ ਵਧੀਆ ਚੈਂਬਰ ਬਣਿਆ ਗਿਆ, ਜੇ ਕਿਸਾਨ ਉਹਦੇ ਵਿੱਚ ਬਹਿ ਕੇ ਰੋਟੀ ਜਾਂ ਛਾਵੇਂ ਬੈਠ ਸਕਦੇ ਹਨ। ਤੇ ਬਾਕੀ ਸਾਡਾ ਆਹ ਪੁਰਾਣਾ ਵਿਰਸਾ ਹੈਗਾ, ਇਹਦੇ ਵਿੱਚ ਮੰਡੀ ਦੇ ਵਿੱਚ ਸਾਡੇ ਜਿਹੜੇ ਜੰਡ ਨੇਗੇ ਪੁਰਾਣਾ ਵਿਰਸਾ, ਉਹਨਾਂ ਨੂੰ ਵੀ ਅਸੀਂ ਪੂਰਾ ਸਾਂਭ ਸੰਭਾਲ ਕੇ ਉਹਨਾਂ ਦੇ ਲਵੇ ਚੌਂਤਰਾ ਬੰਨ੍ਹਿਆ, ਕੋਲੇ ਖੜ੍ਹ ਕੇ ਅਸੀਂ ਇਹ ਆਪਣਾ ਕੰਮ ਕਰਵਾਇਆ ਹੈਗਾ। ਇਹ ਮੰਡੀ ਤੁਸੀਂ ਦੇਖ ਰਹੇ ਹੋ ਕਿ 3 ਏਕੜ ਮੰਡੀ ਹੈਗੀ, ਇਹਦੇ ਵਿੱਚ ਸਾਰਾ ਇਕੱਠੇ ਹੀ ਪਿੰਡ ਆਪਣੀ ਜੀਰੀ ਵੱਢ ਕੇ ਸਿੱਟ ਲੈਂਦਾ ਹੈਗਾ। ਕੋਈ ਵੀ ਦਿੱਕਤ ਨਹੀਂ ਆਉਂਦੀ ਕਿਸੇ ਵੀ ਕਿਸਮ ਦੀ, ਕਿਸੇ ਵੀ ਕਿਸਾਨ ਨੂੰ ਜੀਰੀ ਥੱਲੇ ਨਹੀਂ ਲਾਹੁਣੀ ਪੈਂਦੀ ਵੀ ਜਾਂ ਰੇਤੇ 'ਚ ਰੁਲੂਗੀ। ਕਿਸਾਨ ਦੀ ਜਿਵੇਂ ਫਸਲ ਖੇਤ 'ਚੋਂ ਆਉਂਦੀ ਹੈ, ਟਰੈਲੀ ਲਾਹੁੰਦਾ ਹੈ, ਉਵੇਂ ਜੁਕਰੀ ਮੰਡੀ ਦੇ ਵਿੱਚ ਲਾਹ ਦਿੰਦਾ ਹੈਗਾ, ਭੋਰਾ ਰੇਤੇ ਦੇ ਵਿੱਚ ਇੱਕ ਕਿਣਕਾ ਵੀ ਨਹੀਂ ਖਿੰਡਦੀ। ਇਸ ਕਰਕੇ ਦੂਸਰਾ ਆਹ ਤੁਸੀਂ ਦੇਖ ਰਹੇ ਹੋਗੇ ਆਹ ਵਾਤਾਵਰਨ ਪਿੱਛੇ ਜਿਹੜਾ ਵਾਤਾਵਰਨ ਹੈਗਾ, ਵਾਤਾਵਰਨ ਨੂੰ ਬਚਾਉਣ ਵਾਸਤੇ ਬਹੁਤ ਉਪਰਾਲੇ ਕੀਤੇ ਗਏ। ਤਾਂ ਅਸੀਂ ਆਹ 1000 ਦਰਖਤ ਲਾਇਆ ਗਿਆ ਪਿੱਛੇ, ਤੁਸੀਂ ਦੇਖ ਰਹੇ ਹੋਗੇ 1000 ਦਰਖਤ ਲਾ ਕੇ ਅਸੀਂ ਪਾਲ ਚੁੱਕੇ ਆਂਗੇ। ਜਦੋਂ ਕਰੋਨਾ ਦਾ ਟਾਈਮ ਸੀਗਾ, ਮਹਾਮਾਰੀ ਕਰੋਨਾ ਦੇ ਵਿੱਚ ਵੀ ਉਦੋਂ ਆਪਾਂ ਨੂੰ ਵਾਤਾਵਰਨ ਦਾ ਸਾਹ ਲੈਣ ਦੇ ਵਿੱਚ ਬੜੀ ਦਿੱਕਤ ਆਉਂਦੀ ਸੀ। ਉਦੋਂ ਹਰੇਕ ਹੀ ਕਹਿੰਦਾ ਸੀ ਵੀ ਜੇ ਵਾਤਾਵਰਨ ਵਧੀਆ ਹੋਵੇ ਤਾਂ ਆਪਾਂ ਬਚ ਸਕਦੇ ਹਾਂ, ਤਾਂ ਆਪਾਂ ਨੂੰ ਸਾਹ ਹੈ ਜਿਹੜਾ ਉਹ ਚੰਗੇ ਤਰੀਕੇ ਨਾਲ ਆ ਸਕਦਾ ਹੈ। ਇਸ ਕਰਕੇ ਅਸੀਂ ਆਹ ਸਾਰੇ 1000 ਦਰਖਤ ਲਾ ਕੇ ਪਾਲਤੇ, ਉਹ ਅਸੀਂ ਆਪਦਾ ਪੂਰੀ ਮਿਹਨਤ, ਪੂਰੀ ਇਮਾਨਦਾਰੀ ਦੇ ਨਾਲ, ਪੂਰੇ ਯਤਨ ਕਰਕੇ ਅਸੀਂ ਪਿੰਡ ਦਾ ਜਿਹੜਾ ਕੰਮ ਹੈ ਉਹ ਸਿਰੇ ਚੜ੍ਹਾਇਆ ਹੈ।